ਬਾਰਿਸ਼ ਹੋਰ ਤੇਜ਼ ਹੋ ਗਈ ਆ, ਉਹ ਚੈੱਕ ਕਰੋ, ਹੁਣ ਭਿੱਜ ਜਾਣਾ ਪੂਰਾ।
ਵੇਖੋ ਭਾਈ, ਕੰਮ ਖਤਰੇ ਵਾਲਾ। ਘਾਹ ਜਿਹਾ ਅੜ ਜਾਂਦਾ ਜਦੋਂ ਬੰਦ ਹੋ ਜਾਂਦੀ ਮੋਟਰ।
ਨਾ ਜੀ, ਜੇ ਆਪਾਂ ਐਨ ਉਹ ਬੰਦਿਆਂ ਨੂੰ ਨਹੀਂ, ਬਾਹਰ ਵਾਲੇ ਤਾਂ ਬਹੁਤ ਇਕੱਠਾ ਕਰੀ ਜਾਂਦੇ ਤੇ ਮੋੜਾਂ ਤੇ।
ਇੱਧਰ ਆ ਗਏ ਹੁਣ, ਇੱਧਰ ਵਈਆਂ ਵਾਲਾ ਸਾਈਡ।
ਆ ਬਾਈ ਲੈ ਲਾ।
ਇੱਧਰ ਵੇਖ ਲਓ, ਕੋਈ ਨਹੀਂ ਜੀ ਹੈਗਾ। ਕੋਈ ਇੱਧਰ ਵੇਖ ਲਓ ਆਇਆ ਨਹੀਂ, ਕੋਈ ਟਰੈਕਟਰ ਟਰਾਲੀ ਨਹੀਂ ਆਇਆ। ਅਸੀਂ ਵੀ ਇੱਧਰੋਂ, ਇੱਥੋਂ ਨਹੀਂ ਹਟਦਾ ਮਿੱਤਰੋ ਪਾਣੀ, ਇਹ ਹੋਰ ਆਈ ਜਾਂਦਾ। ਤੇ ਆ ਵੀਰ ਹੋਣੀ ਆਏ ਆ ਸਪੈਸ਼ਲ ਰੋਪੜ ਤੋਂ। ਆ ਪੱਕਣ ਹੀ ਵਾਲਾ ਸੀ ਹੋਰ ਥੋੜੇ ਦਿਨਾਂ ਤੱਕ। ਆ ਵੇਖੋ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ।
ਆ ਦੋ ਬੇੜੀਆਂ ਈ, ਇੱਕ ਤੇ ਦਾਲ ਫੁਲਕਾ।
ਅਗਲੇ ਪਾਸੇ ਕੋਈ ਨਾਲਾ ਤਾਂ ਨਹੀਂ ਹੈ ਇੱਧਰ? ਬਸ ਬਸ।
ਸਿੰਘ ਆ ਗਏ Sewa ਕਰਕੇ ਆਇਆ
ਆ ਗਏ ਬਾਈ ਜੀ, ਆ ਗਏ, ਆ ਗਏ।
ਆ। ਤੂੰ ਬੰਦ ਆ ਯਾਰ।
ਬਾਈ, ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖ ਆਇਆ, ਸਾਰਿਆਂ ਨੂੰ ਘਰੋਂ ਘਰੀ ਜਾ ਕੇ, ਗਲੀ ਗਲੀ ਜਾ ਕੇ ਵੰਡ ਕੇ ਆਏ।
ਆ ਮਿੱਤਰੋ, ਵੇਖ ਲਓ ਹਾਲਾਤ, ਤੀਜਾ ਦਿਨ ਜੇ ਅੱਜ, ਮੀਂਹ ਵੀ ਨਹੀਂ ਰੁਕਣ ਦਾ ਨਾਂ ਲੈਂਦੇ। ਤੇ ਇੱਧਰ ਆ ਵੇਖੋ, ਲੋਕਾਂ ਨੇ ਏਦਾਂ ਤੰਬੂ ਜਿਹੇ ਲਾਏ ਜੇ। ਆਹ ਵੇਖੋ ਉੱਧਰ ਵੀ, ਆਹ ਤੇ ਵੇਖੋ,
ਕੀ ਆ?
ਸਾਲਾ ਵੀ ਉੱਧਰ ਸਾਡਾ ਵੀ ਇੱਕ
ਰਾਤ ਦਾ ਬੜਾ ਉਹ ਨੁਕਸਾਨ, ਬੜਾ ਮੰਦਾ ਹੈ। ਇਨਵੇਟਰ ਹੋ ਗਿਆ ਡਾਊਨ ਕਿ ਨਹੀਂ ਤੁਹਾਡਾ?
ਸਵੇਰੇ ਹੋਇਆ ਡਾਊਨ।
ਸਵੇਰੇ ਆ।
ਆਹੋ, ਸਵੇਰੇ ਹੋਇਆ ਡਾਊਨ ਇਨਵੇਟਰ।
ਪਾਣੀ ਘਟਿਆ ਪਿੱਛੇ ਕਿ ਅੱਗੇ ਵਧਿਆ?
ਪਾਣੀ ਘਟਿਆ ਵਾ ਹੁਣ, ਆਹ ਉੱਤੋਂ ਮਿਹਰਬਾਨੀ ਹੋਈ ਫੇਰ ਹੀ ਆ, ਪਾਣੀ ਘਟ ਗਿਆ ਅੱਗੇ ਨਾਲੋਂ।
ਪਿੱਛੋਂ ਤਾਂ ਵੈਸੇ ਉਨਾ ਹੀ ਤੇਜ਼ ਹੀ ਆਉਂਦਿਆ।
ਪਰ ਇੱਥੋਂ ਘਟ ਗਿਆ ਆਪਣਾ। ਰਾਤੀ ਵਗਣਾ ਬਾਬੇ ਦੀ ਜਗ੍ਹਾ ਤੋਂ ਵਗਦਾ ਸੀ, ਪਰ ਹੁਣ ਉੱਥੋਂ ਬੰਦ ਹੋ ਗਿਆ ਜਗ੍ਹਾ ਤੋਂ, ਪਰਾਂ ਪਰਾਂ ਵਗਦਾ ਹੁਣ।
ਹਾਂ, ਅੱਛਾ, ਹਾਂ।
ਹਾਂ, ਨਹੀਂ ਰਾਤੀ ਕੋਠੇ ਸੁੱਤੇ ਆ, ਮੈਂ ਕਿਹਾ ਨਜ਼ਾਰਾ ਵੱਜਾ ਰਾਤੀ।
ਨੀਂਦ ਆਈ ਸੌਖੀ ਕਿ ਨਹੀਂ? ਉੱਠ ਸਕਦੇ ਹੋ? ਮੀਂਹ ਨਹੀਂ ਆਇਆ?
ਨਾ, ਮੀਂਹ ਨਹੀਂ ਆਇਆ।
ਅੱਛਾ,
ਮੀਂਹ ਸਵੇਰੇ ਤੜਕੇ ਆਇਆ ਵਾ ਤੇ ਰਾਤੀ ਨਹੀਂ ਮੀਂਹ ਹੈਗਾ।
ਹਾਂ।
ਹੁਣ ਪੈਣ ਡਿਆ ਜਾਂ ਮੀਂਹ ਤੇਰੇ ਸਾਹਮਣੇ।
ਤੇ ਕੱਲ੍ਹ ਵੀ ਬੜਾ ਪਿਆ।
ਕੱਲ ਬਹੁਤ ਮੀਂਹ।
ਹੂੰ।
ਕੱਲ ਕਿੱਧਰ ਗਏ ਹੋ?
ਕੱਲ੍ਹ ਨਹੀਂ, ਇੱਧਰ ਹੀ ਗੱਗੋਮਾਹਲ ਵਾਲੀ ਸਾਈਡ, ਇੱਧਰ ਕੱਲੋਂ ਮਾਲ ਧੰਗਈ।
ਆਹ ਉਹ ਉਥੋਂ ਪੁਲ ਟਕਿਆ, ਪੁਲ ਥੱਲੇ ਭੈਣ ਚੋ।
ਉੱਥੇ ਕੱਲ੍ਹ ਟਰੈਕਟਰ ਜਿਹੜਾ ਡਿੱਗਾ ਸੀ, ਉਦੋਂ ਉੱਥੇ ਹੀ ਆ।
ਆਹਾ, ਉੱਥੇ ਹੋ।
ਆਹੋ।
ਉਹ ਟਾਇਰ ਲੱਭ ਗਿਆ ਨੀ ਮੁੜ ਕੇ?
ਟਾਇਰ ਨਹੀਂ ਲੱਭਾ, ਟਾਇਰ ਤੇ ਰੁੜ ਗਿਆ, ਟਰੈਕਟਰ ਹੀ ਸਾਰਾ ਵਿੱਚ ਵੜ ਗਿਆ। ਟਰੈਕਟਰ ਨਹੀਂ ਖਿੱਚ ਲਿਆ ਸੀ ਬਾਅਦ 'ਚੋਂ ਟਰਾਲੀ ਨਾਲ ਹੀ ਨਾ।
ਟਰੈਕਟਰ ਉੱਤੇ ਟਰੈਕਟਰ ਅਗਲਾ।
ਹਾਂ, ਸਾਡੇ ਪਿੰਡ ਸਾਰੇ ਪਾਸੇ ਘਿਰਿਆ ਜੇ, ਇੱਧਰੋਂ ਵੀ ਸਾਰਾ ਘਿਰਿਆ ਜੇ। ਵੇਖੋ ਪਾਣੀ ਪਾਣੀ ਇੱਧਰ ਅੱਗੇ ਘਰ ਹੈ, ਇੱਧਰ ਤੁਹਾਨੂੰ ਦਿਖਾ ਦੇਣਾ ਸੀ। ਇੱਧਰੋਂ ਵੀ ਸਾਰਾ ਘਿਰਿਆ ਜੇ ਤੇ ਇੱਧਰੋਂ ਵੀ ਸਾਰਾ ਘਿਰਿਆ ਵੇ, ਉੱਧਰੋਂ ਵੀ। ਹੁਣ ਫਿਰ ਜਨਰੇਟਰ ਜਿਹਾ ਲਾਇਆ ਜੇ ਵੀ ਮੋਟਰ ਮਾਟਰ ਤੇ ਪਾਣੀ ਪੂਣੀ ਭਰ ਲਾਂਗੇ। ਆਹ ਤਾਰਾਂ ਤੂਰਾਂ ਲਾਈਆਂ ਹੁਣ। ਇੱਧਰੋਂ ਜਨਰੇਟਰ ਲਾ ਕੇ ਇੱਧਰ ਪਾਣੀ ਆਈ ਜਾਂਦੇ, ਇੱਧਰ ਪਾਈਪ ਲਾ ਕੇ ਤੇ ਇੱਧਰ ਭਰਾਉਂਦੇ। ਉਹ ਵੇਖੋ ਵਿਹਲੇ ਬੰਦੇ ਬੈਠੇ।
ਰਾਤ ਹੀ ਯਾਰ ਬੜਾ ਔਖਾ ਆ, ਨਾ ਬੰਦਾ ਚੱਜ ਤਰ੍ਹਾਂ ਸੌ ਸਕਦਾ ਨਾ ਬਹਿ ਸਕਦਾ। ਇਹ ਜਿਨ੍ਹਾਂ 'ਤੇ ਆਇਆ ਨਾ ਹੜ੍ਹ ਉਹੀ ਸਮਝ ਸਕਦੇ ਇਹਨੂੰ ਚੀਜ਼ ਨੂੰ। ਕੋਈ ਸਮਾਨ ਦਾ ਪਤਾ ਨਹੀਂ ਕਿੱਥੇ ਪਿਆ ਆ। ਇੰਨਾ ਇਹ ਬਚਾਅ ਕਿ ਪਿੰਡ ਨਹੀਂ ਪਾਣੀ ਆਇਆ, ਮਤਲਬ ਪਿੰਡ ਦੇ ਵਿੱਚ ਨਹੀਂ ਪਾਣੀ ਆਇਆ, ਸਾਈਡਾਂ ਸਾਈਡਾਂ 'ਤੇ ਪਾਣੀ ਰਹਿ ਜਾਂਦਾ, ਸਾਰੇ ਪਾਸੇ ਘਿਰਿਆ ਪਿੰਡ। ਇੱਥੋਂ ਨਹੀਂ ਹਟਦਾ ਮਿੱਤਰੋ ਪਾਣੀ, ਇਹ ਹੋਰ ਆਈ ਜਾਂਦਾ। ਵਧਿਆ ਅੰਕਲ ਨੇ ਕੱਲ੍ਹ ਨਾਲ ਪਾਣੀ ਘਟਿਆ ਇੱਧਰ, ਰਾਤੀ ਵਧਿਆ ਚੱਲ ਗਿਆ।
ਕੱਲ ਵੱਧਦਾ ਰਿਹਾ ਤੇ 2-2:30 ਵਜੇ ਤੱਕ।
ਹਾਂ ਆ ਗਰਾਲੇ ਵਾਲ ਬਾਹਰ ਵਾਲੀ ਸਾਈਡ 'ਚ ਇੱਧਰ ਦੇਖੋ ਕਿੰਨਾ ਪਾਣੀ ਆਉਂਦਾ ਇੱਧਰੋਂ ਵੀ। ਆਹ ਸਾਹਮਣੇ ਯਾਰ ਦਾ ਡੇਰਾ ਜਿਹਾ ਬਣੇ ਦਾ ਡੁੱਬਾ ਪਿਆ ਜੋ ਵੀ, ਕੀ ਕਰੇ ਹੁਣ ਬੰਦਾ ਹੈਂ। ਇੱਧਰ ਦੇਖੋ ਪਾਣੀ ਜਾਣ ਡਿਆ। ਇੱਥੇ ਸੜਕਾਂ ਵੀ ਟੁੱਟਣ ਦੀਆਂ ਤੇ ਪੁਲੀ ਸੀ ਉਹ ਵੀ ਟੁੱਟ ਗਈ। ਕੰਮ ਕਾਫੀ ਔਖਾ ਹੋਇਆ ਪਿਆ ਹੈ। ਅੱਜ ਇੱਧਰਲੇ Area 'ਚ ਸਾਰਿਆਂ 'ਚ Sewa ਕਰਦੇ ਆ, ਨਾਲ ਇੱਧਰ ਦੇ Area ਦਾ ਵੀ ਤੁਹਾਨੂੰ ਦੱਸਦੇ ਮਾਹੌਲ ਚਾਲ ਕੀ ਆ। ਮੰਡੀ ਆਇਆ ਜੇ, ਦਾਣਾ ਮੰਡੀ 'ਚ ਆ, ਇੱਥੇ ਬਚਾ ਜੇ ਤੇ ਪਾਣੀ ਪੂਣੀ ਨਹੀਂ ਆਇਆ। ਤੇ ਜਿਹੜੇ ਲੋਕ ਡੰਗਰ ਆਪਣੇ ਲੈ ਕੇ ਆਉਂਦੇ ਜਾਂ ਆਰਮੀ ਦੇ ਹੋ ਗਏ ਕੈਂਪ ਜਾਂ ਉੱਦਾਂ ਜਿਹੜੇ ਬੰਦੇ ਆਉਂਦੇ ਉਹ ਇੱਥੇ ਰੱਖੀ ਜਾਂਦੇ, ਫਿਰ ਇੱਥੇ ਆਈ ਜਾਂਦੇ ਸਾਰੇ। ਲੰਗਰ ਪਾਣੀ ਦਾ ਵੀ ਇੱਥੇ ਪ੍ਰਬੰਧ ਹੈਗਾ ਸਾਰਾ। ਤੇ ਹੁਣ ਉੱਧਰ ਚੱਲਿਆ, ਬੰਦੇ ਆਪਣੇ ਆਏ, ਮੈਂ ਤੇ ਕਿਸੇ ਨਾਲ ਬਹਿ ਕੇ ਆ ਗਿਆ ਟਰੈਕਟਰ ਤੇ। ਆ ਮਿੱਤਰੋ ਇੱਥੇ ਹੁਣ ਵੇਖ ਸਕਦੇ ਤੁਸੀਂ ਲਾਈਨ ਲੱਗੀ ਆ ਪੂਰੀ, ਤੇ ਇੱਥੇ ਰਾਸ਼ਨ ਲੈ ਆਂਦੇ ਆ ਡੰਗਰਾਂ ਵਾਸਤੇ, ਸਾਰਾ ਚਾਰਾ ਚੂਰਾ ਲੈ ਰਹੇ ਆ। ਆਹ ਆਪਣੇ ਬੰਦੇ ਅੱਗੇ ਲੈ ਰਹੇ ਆ, ਬਸ ਆਪਣਾ ਨੰਬਰ ਵੀ ਆਉਣ ਹੀ ਵਾਲਾ ਇੱਥੇ ਅੱਗੇ। ਤੇ ਇਸ ਤੋਂ ਬਾਅਦ ਅਸੀਂ ਚੱਲਦੇ ਹਾਂ ਅੱਗੇ। ਅੱਜ ਯਾਰ ਵੋਕੀ ਟੋਕੀ ਜਿਹਾ ਵੀ ਲੈ ਆਂਦਾ, ਕਿਉਂਕਿ ਉਧਰਲੇ ਪਾਸੇ ਨਾ ਫਿਰ ਰੇਂਜ ਨਹੀਂ ਆਉਂਦੀ, ਤੇ ਨਾ ਵਾਹਵਾ 1-2 ਕਿਲੋਮੀਟਰ ਤੱਕ ਰੇਂਜ ਜਿਹੜੀ ਵਧੀਆ ਆ ਜਾਏਗੀ। ਮਿੱਤਰੋ ਲੈ ਆਏ ਪਰਚੀ ਜੀ, ਤੇ ਹੁਣ ਅੱਗੇ ਚੱਲਦੇ ਹਾਂ। ਟਰਾਲੀ ਉਧਰ ਪੁਲ ਤੇ ਖਲੋਤੀ ਆ, ਸਰਪੰਚ ਸਾਹਿਬ ਨੇ ਪੁੱਛਣਾ ਕਿ ਚਲੋ ਚਾਰਾ ਚੂਰਾ ਲੱਦ ਲਿਆ ਡੰਗਰਾਂ ਦਾ ਤੇ ਹੁਣ ਅਸੀਂ ਚੱਲੇ ਆ ਅੱਗੇ, ਵੇਹਨੇ ਆ ਸਾਰਾ ਸਮਾਨ ਸਮੂਨ ਸੁੱਕਾ ਸਾਕਾ ਦੁੱਧ ਲੈਣਾ, ਸਾਰਾ ਕੁਝ ਹੀ ਲੈਣ ਵਾਲਾ ਆ ਅੱਜ। ਤੇ ਚੱਲਦੇ ਆ ਫਿਰ ਤੇ ਨਾਲ ਨਾਲ ਦੱਸਦੇ ਆ ਤੁਹਾਨੂੰ। ਮਿੱਤਰੋ ਉਧਰੋਂ ਟਰੈਕਟਰ ਤੋਂ ਤੇ ਛੱਡ ਆਏ ਜੇ, ਤੇ ਇੱਧਰ ਹੁਣ ਪਿੱਕਿਆਂ ਤੇ ਚੱਲੇ ਜੇ, ਇੱਧਰਲੇ ਪਾਸੇ ਪਿੱਕੇ ਤੇ ਨਾਲ ਉਹ ਬਲੈਰੋ ਆ ਜਿਹੜਾ ਪਿੱਛੇ ਤੁਹਾਨੂੰ ਪੁਲ ਦਿਖਾਏ ਉਹ ਲੰਘ ਕੇ ਗਏ ਆ। ਹਾਂ ਠੀਕ ਆ, ਵੇਖ ਲਓ ਬੜਾ ਮੰਦਾ ਹਾਲ, ਤਾਂ ਮੀਂਹ ਨਹੀਂ ਹਟਣ ਡਿਆ ਆ। ਪਰ ਵੋਕੀ ਟੋਕੀ ਦਾ ਬੜਾ ਫਾਇਦਾ, ਜਿੱਥੇ ਰੇਂਜ ਨਹੀਂ ਨਾ ਆਉਂਦੀ ਉੱਥੇ ਵੋਕੀ ਟੋਕੀ ਚੱਲੀ ਜਾਂਦੇ ਆਪਣਾ। ਇੱਧਰ ਆ ਗਏ ਹੁਣ ਇੱਧਰ ਵਈਆਂ ਵਾਲਾ ਸਾਈਡ, ਇੱਧਰ ਵੇਖ ਲਓ ਕੋਈ ਨਹੀਂ ਜੀ ਹੈਗਾ, ਕੋਈ ਇੱਧਰ ਵੇਖ ਲਓ ਆਇਆ ਨਹੀਂ, ਕੋਈ ਟਰੈਕਟਰ ਟਰਾਲੀ ਨਹੀਂ ਆਇਆ।
ਆ ਬਾਈ ਨੂੰ ਲੈ ਨਾਲ।
ਅਸੀਂ ਵੀ ਇੱਧਰੋਂ ਆਏ ਕਿਉਂਕਿ ਉਧਰੋਂ ਸਾਰਾ ਪਾਣੀ ਇੱਧਰ ਆਉਂਦਿਆ ਤੇ ਹੁਣ ਉੱਧਰ ਜਾਣ ਦੀ ਕਿਸੇ ਨੂੰ ਕੋਈ ਲੋੜ ਨਹੀਂ। ਤੇ ਆ ਵੀਰ ਹੋਣੀ ਆਏ ਆ ਸਪੈਸ਼ਲ ਰੋਪੜ ਤੋਂ ਸੁੱਕੀ ਰਸਤ ਲੈ ਕੇ। ਵੀਰੇ ਕਦੋਂ ਦੇ ਆਏ ਤੁਸੀਂ?
ਭਾਜੀ ਅਸੀਂ ਅੱਜ ਸਵੇਰੇ ਹੀ ਆਏ ਸੀ ਜੀ।
ਅੱਛਾ ਜੀ।
ਅਸੀਂ ਆਪਣੇ ਪਿੰਡੋਂ, ਸਾਡਾ ਰੋਪੜ ਕੋਲ ਪਿੰਡ ਚੰਦਪੁਰ ਡਕਾਲਾ ਪਿੰਡ ਆ ਸਾਡਾ ਰੋਪੜ ਜ਼ਿਲ੍ਹੇ ਦਾ। ਤੇ ਅਸੀਂ ਅੱਜ ਸਵੇਰੇ 5 ਵਜੇ 4:30 ਵਜੇ ਪਿੰਡੋਂ ਤੁਰੇ ਸੀ ਤੇ ਇੱਥੇ ਆ ਗਏ ਜੀ ਅਸੀਂ 9:30 ਵਜੇ।
ਠੀਕ ਆ ਜੀ। ਠੀਕ ਆ ਜੀ। ਕੀ ਕੀ ਲੈ ਕੇ ਆਏ ਰਸਤੇ 'ਚ?
ਸਾਡੇ ਕੋਲ ਭਾਜੀ ਰਾਸ਼ਨ ਆਪਣਾ ਸਾਰਾ ਹੈ ਜੀ, ਰਸ, ਬ੍ਰੈਡ ਜੀ, ਆਟਾ, ਦਾਲ, ਆਲੂ, ਪਿਆਜ਼, ਲੂਣ, ਮਿਰਚ, ਮਸਾਲਾ ਸਾਰਾ ਕੁਝ ਹੈ ਜੀ,
ਲੂਣ ਮਿਰਚ ਮਸਾਲੇ ਸਾਰੇ, ਓਡੋਮੋਸ ਵਗੈਰਾ ਹੈ ਜੀ।
ਮਤਲਬ ਠੀਕ ਆ ਜੀ।
ਓਡੋਮੋਸ ਵਗੈਰਾ, ਦਵਾਈਆਂ ਵਗੈਰਾ ਜੀ।
ਹਾਂਜੀ,
ਆ ਵੇਖ ਲਓ ਸੰਗਤ ਕਾਫੀ ਦੂਰੋਂ ਦੂਰੋਂ ਜਿਹੜੀ ਆ ਕੇ ਜਿਹੜੀ ਸੇਵਾ ਕਰਨ ਦੀ ਆ। ਤੇ ਇੱਧਰ ਬਾਰਿਸ਼ ਵੀ ਆ ਗਈ, ਬਾਰਿਸ਼ ਦੇ ਵਿੱਚ ਹੀ ਵੀਰ ਕਾਫੀ, ਪਹਿਲਾਂ ਤੇ ਕਾਫੀ ਵੀਰ ਖੱਜਲ ਖਰਾਬ ਹੁੰਦੇ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਭਾਜੀ ਆਪਣੀ ਬਹੁਤ ਸਾਡਾ
ਬਹੁਤ ਘੁੰਮੇ ਜੀ ਅਸੀਂ, 16 ਕਿਲੋਮੀਟਰ ਘੁੰਮ ਕੇ ਦੁਬਾਰਾ ਵਾਪਸ ਫਿਰ ਉਸੀ ਜਗ੍ਹਾ ਤੇ ਆਏ, ਕਿਉਂਕਿ ਸਾਰੇ ਪਾਸੇ ਰਾਸ਼ਨ ਪੁੱਜਿਆ ਹੋਇਆ ਸੀ, ਇੱਧਰ ਪਿੰਡਾਂ 'ਚ ਕੋਈ ਨਹੀਂ ਆ ਰਿਹਾ ਤਾ ਜੀ ਪਿੱਛੇ, ਇਹਦੇ ਕਰਕੇ ਸਾਨੂੰ ਵਾਪਸ ਇੱਧਰ
ਠੀਕ ਆ ਜੀ। ਹਾਂਜੀ,
ਉਹਨਾਂ ਪਿੰਡਾਂ ਜਾ ਕੇ ਫਾਇਦਾ ਜੀ ਜਿੱਥੇ ਕੋਈ ਪਹੁੰਚੇ ਨਾ।
ਆਉਣਾ ਪਿਆ।
ਬਿਲਕੁਲ ਬਿਲਕੁਲ ਸਹੀ ਗੱਲ ਜੀ।
ਠੀਕ ਆ ਜੀ, ਇਹਨਾਂ ਪਿੰਡਾਂ 'ਚ ਕੋਈ ਨਹੀਂ ਪਹੁੰਚਿਆ, ਹਾਲ ਦੇਖੋ ਜੀ ਕੀ ਹੋਇਆ ਬਾਈ।
ਇਹ ਤੁਹਾਡੀ ਸਹਾਇਤਾ ਨਾਲ ਹੀ ਅਸੀਂ ਉਰੇ ਪਹੁੰਚੇ ਆ।
ਇੱਧਰ ਵੇਖ ਸਕਦੇ ਹੋ ਤੁਸੀਂ ਪਿੰਡਾਂ, ਤੁਹਾਨੂੰ ਦੱਸਿਆ ਸੀ ਕਿ ਦੂਰ ਦੂਰ ਤੱਕ ਕੋਈ ਨਹੀਂ ਦਿਖ ਰਿਹਾ, ਨਾ ਹੀ ਕੋਈ ਇੱਧਰ ਟਰਾਲੀ ਆਈ ਹੈ ਮੇਰੇ ਖਿਆਲ ਨਾਲ, ਤੇ ਨਾ ਹੀ ਕੋਈ ਇੱਧਰ ਬੋਟ ਤੇ ਅੱਗੇ ਜਾਵਾਂਗੇ ਮੁਸ਼ਕਲ ਹੋਇਆ, ਨਹੀਂ ਤਾਂ ਟਰੈਕਟਰ ਟਰਾਲੀ ਤੇ ਹੈਗੇ ਹੀ ਆ।
ਸਾਡਾ ਪੂਰਾ ਮਕਸਦ ਆ ਅਸੀਂ ਉੱਥੇ ਰਾਸ਼ਨ ਦਈਏ ਜਿੱਥੇ ਕੋਈ ਨਾ ਪਹੁੰਚੇ ਜੀ।
ਇਹ ਵੀ
ਠੀਕ
ਬਿਲਕੁਲ ਬਈ ਸਹੀ ਗੱਲ ਹੈ।
ਤੁਹਾਡੀ ਸਹਾਇਤਾ ਨਾਲ ਪਹੁੰਚੇ ਅਸੀਂ, ਤੁਸੀਂ ਦੱਸਿਆ।
ਆ ਜੀ, ਇਹ ਟਾਈਮ ਜੇ ਪੰਜਾਬ ਤੇ ਆਇਆ ਹੈ ਤਾਂ ਅਸੀਂ ਰਲ ਕੇ ਸਾਰੇ ਜਾਣੇ ਇਕੱਠੇ ਹੋ ਕੇ ਇਸ ਨੂੰ ਪੂਰਾ ਕਰੀਏ ਤੇ ਸਾਡਾ ਇਹ ਮਾੜਾ ਸਮਾਂ ਜਿਹੜਾ ਹੈ ਉਹ ਨਿਕਲ ਜਾਵੇ।
ਠੀਕ ਹੈ ਬਾਈ ਜੀ। ਵੇਖ ਸਕਦੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਓਕੇ, ਵਾਹਿਗੁਰੂ ਜੀ ਕਾ ਖਾਲਸਾ।
ਬਾਰਿਸ਼ ਹੋਰ ਤੇਜ਼ ਹੋ ਗਈ, ਉਹ ਚੈੱਕ ਕਰੋ ਹੁਣ ਭੇਜ ਜਾਣਾ ਪੂਰਾ।
ਉਹ ਬਾਬਾ ਕਹਿੰਦਾ ਮੈਂ ਨਹੀਂ ਡਰਦਾ, ਕਹਿੰਦਾ
ਉਹ ਕਹਿ ਸਾਰਾ ਹੀ ਨਾ ਉੱਥਾ ਬਣਦੀ ਭੈਣ ਜੋ
ਉਹ ਵੰਡਣ ਦੇ ਲੰਗਰ
ਹਾਂਜੀ।
ਜੇ ਆਪਾਂ ਇੱਧਰ ਗਿੱਲਾ ਰਾਸ਼ਨ ਚੱਲਿਆ, ਦੂਜੀ ਤੇ ਸੁੱਕਾ ਜਾਏਗਾ। ਟਰਾਲੀ ਟਰੈਕਟਰ ਵੀ ਚੱਲ ਜਾਂਗੇ ਆਪਾਂ, ਟਰੈਕਟਰ ਟਰਾਲੀ ਤੇ ਜਾਣਾ, ਟਰੈਕਟਰ ਟਰਾਲੀ ਤੇ।
ਆ ਤਾਂ ਬੜੀ ਆ ਟਰੈਕਟਰ ਪਰ ਜਾਣਾ ਚੱਲ ਜੱਟ ਸੌਦਾ ਹੀ ਚੱਲੋ
ਹੋਰ
ਦੇ ਦਿੰਦੇ, ਦੇ ਦਿੰਦੇ, ਦੇ ਦਿੰਦੇ, ਦੇ ਦਿੰਦੇ। ਤੈਂ ਜਾਣਾ ਪਾਲਾ ਪਾ ਜਿਹੜਾ ਜਾਣਾ ਪਾ
ਇਹ ਤੁਸੀਂ ਰੁਕ ਜਾਓ।
ਹੋਰ ਦਾ ਲਾ
ਨਹੀਂ, ਇਹ ਤਾਂ ਜਾਉਂਗੇ, ਇਹ ਤਾਂ ਜਾਉਂਗੇ ਨਾਲ।
ਵੇਖੋ ਭਾਈ ਕੰਮ ਖਤਰੇ ਵਾਲਾ, ਘਾਹ ਜਿਹਾ ਹਟ ਜਾਂਦਾ ਜਦੋਂ ਬੰਦ ਹੋ ਜਾਂਦੀ ਮੋਟਰ।
ਸਾਹਿਬ ਤੁਹਾਨੂੰ ਪਤਾ ਵਾ, ਆਪਕੋ ਪਤਾ ਸਭ।
ਚਲੋ ਚਲੋ।
ਆਉਣਾ ਨਹੀਂ ਆਇਆ।
ਉਹ ਅਗਲੇ ਗੇੜੇ ਆ ਜੀ, ਅਗਲੇ ਗੇੜੇ ਲੈ ਜਾ।
ਉਹ ਗੋਰੇ ਨੂੰ 4 ਤੇ ਕਰ ਲਾ, 5 ਦੇ, 15 ਦੇ ਕਰ ਲਾ, 15 ਦੇ, 15 ਦੇ। ਉਹ 15 ਦੇ ਕਰ ਲੈ ਇਹਨੂੰ।
ਐਦਾਂ ਨਾ ਹਿੱਲੋ ਨਾ ਜ਼ਿਆਦਾ, ਹਿੱਲ ਜੁੱਲ ਨਾ ਕਰੋ।
ਆਉਂਦੀ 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 ਆ। ਇੱਧਰ ਵੇਖੋ ਆ ਦੇ ਆ, ਇੱਧਰ ਆਏ ਹੁਣ ਪਿੰਡ। ਕਿਹੜਾ ਪਿੰਡ ਮੈਨੂੰ ਚੇਤਾ ਹੀ ਭੁੱਲ ਗਿਆ।
ਕੋਟਲੀ ਕੋਰੋਟਾਨਾ ਵਈਆਂ ਵਾਲਾ।
ਨਹੀਂ ਨਹੀਂ, ਅਗਲਾ ਹੈ ਵਈਆਂ ਵਾਲ, ਵਈਆਂ ਵਾਲਾ। ਇੱਧਰ ਵੇਖੋ ਝੋਨਾ,
ਭਾਈ ਭਗਵੰਤ ਮਾਨ ਦਾ ਪਾਣੀ ਨਹੀਂ ਆਇਆ ਨਹਿਰ ਦਾ ਉਰਾ।
ਹੈਂ,
ਭਗਵੰਤ ਮਾਨ ਦਾ ਪਾਣੀ ਆਇਆ ਨਹਿਰ ਵਾਲਾ ਉਹਨੇ।
ਆਹ ਵੇਖੋ।
ਕਿਹੜੀ ਭਗਵਾਨ ਨਹਿਰ ਕਰੀ
ਅੱਗੇ ਪਿੱਛੇ ਆਇਆ ਸੀ, ਉਹ ਝੋਨਾ ਪੂਰਾ ਡੁੱਬਿਆ ਪਿਆ ਸੀ, ਮਤਲਬ ਉਹ ਪੱਕਿਆ ਪਿਆ ਸੀ ਝੋਨਾ ਪੂਰਾ।
ਪਿਆ?
ਨਹੀਂ ਵੈਸੇ
ਤੇ ਅੱਜ ਸੁੱਕਾ ਸਮਾਨ ਲੈ ਕੇ ਜਾਂਦੇ ਆ।
ਪਾਈ ਨਹੀਂ ਨਹਿਰ
ਨਹੀਂ, ਉਹ ਨਹਿਰਾਂ ਦਾ ਪੈਪ ਲਾਈਨ ਤੇ ਹੈਗੀ, ਮੇਰੇ ਬੂਹੇ ਗੜੀ ਨਹਿਰ ਆਉਂਦੀ ਆ, ਉਹ ਬੰਦ ਹੋ ਗਈ ਆ।
ਵੇਖੋ ਸੁੱਕਾ ਸਮਾਨ ਆ ਸਾਡਾ ਲੈ ਕੇ ਜਾਂਦੇ ਆ। ਵੀਰੋਂ ਨੇ ਰੋਪੜ ਤੋਂ ਆਏ, ਆਪਣੇ ਨਾਲ ਪੜ੍ਹਦੇ ਵੀਰ, ਜੌਬ ਕਰਦਾ ਰਿਹਾ ਸੀ ਜਿਹੜਾ ਆਇਆ ਨਾਲ।
ਨਹੀਂ, ਉਹ ਜ਼ਮੀਨਾਂ ਨੂੰ ਨਹਿਰੀ ਪਾਣੀ ਨਹੀਂ ਲੱਗਿਆ।
ਇੱਧਰ ਸਾਡੇ ਹਾਲ ਵੇਖ ਲਓ, ਕਰਨੋਂ ਫਰਨੀ ਕੰਮ ਹੋਇਆ ਹੋਇਆ।
ਉਹ ਤਾਂ ਵਿੱਚ ਵੜੇ ਨੂੰ ਆਉਂਦੇ ਭੈਣ ਚੋਦ ਵੜ।
ਆ ਜਾਣਗੇ। ਆ ਵੋਕੀ ਟੋਕੀ ਬੜਾ ਸਾਥ ਦੇਣ ਡਿਆ, ਜਿੱਥੇ ਰੇਂਜ ਨਹੀਂ ਨਾ ਆਉਂਦੀ ਆ ਸਾਥ ਦੇਣ।
ਉਹ ਬੀਤੀ ਬਾਈ ਪੱਥਰ ਰੱਖ ਲਓ ਉਹਨਾਂ ਦਾ, ਪੱਥਰ ਮਾਰਨ। ਉਹ ਪਿਆਜ਼ ਕੱਢ ਲਓ ਜਾਂ ਕੋਲ ਨੂੰ ਹੋਗੇ ਪਿਆਜ਼ ਮਾਰ ਦੇ।
ਆ ਡੇਰੇ ਡੂਰੇ ਵੇਖੋ ਅੱਗੇ ਸਾਰੇ ਡੁੱਬੇ ਪਏ। ਇੱਧਰ ਵੇਖੋ ਲੋਕ ਕਿੱਦਾਂ ਖਲੋਤੇ ਇੱਧਰ।
ਇਹ ਐਨੂੰ ਕਰ ਲੈ, ਟਰਾਲੀ ਆਉਂਦੀ, ਐਨੂੰ ਕਰ ਲੈ, ਐਨੂੰ ਐਨੂੰ। ਉਹਨਾਂ ਤੁਹਾਡੇ ਪਿੰਡ ਟਰਾਲੀ ਪਹੁੰਚ ਚੱਲੀ ਆ, ਉਹਦੇ ਪਿੰਡ ਚੱਲ ਜਾਓ, ਪਿੰਡ ਪਿੰਡ ਚੱਲ ਜਾਓ, ਪਿੰਡ ਟਰਾਲੀ ਆ ਚੱਲੀ ਉਥੇ।
ਤੰਗਾ ਹੀ ਉੱਥੇ ਤੇ ਵਈਆਂ ਵੱਲ ਟਰਾਲੀ ਆਉਣ ਲੱਗ,
ਉਹ ਟਰਾਲੀ ਪਿੰਡ ਤੁਹਾਡੇ ਚੱਲੀ ਆ,
ਟਰਾਲੀ ਆ ਗਈ ਵੀ ਟਰਾਲੀ।
ਆ ਪਿੰਡ ਚੱਲ ਜਾਓ, ਟਰਾਲੀ ਆ ਗਈ ਆ।
ਸੜਕ ਆ ਗਈ, ਸੜਕ।
ਹੈਂ, ਉਹ ਨਹੀਂ, ਟਰੈਕਟਰ 4x4 ਆ, ਵਿੱਕੀ ਨਾਲ ਗੱਲ ਹੋਈ ਆ, ਇੱਥੇ ਆ ਜਾਣੀ ਟਰਾਲੀ। ਉਹ ਮੇਰੀ ਗੱਲ ਸੁਣ, ਇੱਥੇ ਟਰਾਲੀ ਤੁਰ ਪਈ, ਇੱਥੇ ਆ ਜਾਣੀ, ਇੱਥੇ ਖਲੋ ਜਾਓ। ਉਹ ਮੈਂ ਤੁਸੀਂ ਵੇਟ ਕਰੋ, ਤੁਹਾਡੇ ਲਈ ਸਮਾਨ ਬਹੁਤ ਜ਼ਿਆਦਾ ਆਉਂਦਿਆ ਆ ਬੇ, ਤੁਸੀਂ ਵੇਟ ਕਰ ਲਓ, ਉੱਥੇ ਬਹਿ ਜਾਓ, ਬਹਿ ਜਾਓ।
ਆ ਗਈ, ਆ ਗਈ ਯਾਰ, ਆ ਰਹੀ ਆ।
ਇਹ ਨਾ ਡੇਰਿਆਂ ਦੀ ਆ।
ਆਉਂਦੇ ਆਉਂਦੇ ਆਉਂਦੇ
ਉਹ ਟਰਾਲੀ ਆ ਗਈ ਉੱਥੋਂ, ਇੱਥੇ ਬਹਿ ਜਾਓ। ਬਹੁਤੀ ਗੱਲ ਓਏ, ਉਹਨਾਂ ਨੂੰ ਪਤਾ ਆ, ਪਤਾ ਆ, ਟਰਾਲੀ ਪਿੰਡ ਹੀ ਚੱਲ ਜਾਣੀ ਆ।
ਪਿੰਡ ਵਾਲੇ ਜਾਣਗੇ ਕਹਿੰਦੇ ਕਹਿੰਦੇ ਇੱਥੇ ਆ ਕੇ ਲੱਗੇ ਨਹੀਂ ਪੈਣਾ ਲੈ ਦੱਸ।
ਹਾਂ,
ਹੈਂ
ਆ ਦੇਖ
ਆਹ ਵੇਖੋ ਝੋਨਾ
ਹੈਂ,
ਆ ਪੱਕਣ ਹੀ ਵਾਲਾ ਸੀ ਹੋਰ ਥੋੜੇ ਦਿਨਾਂ ਤੱਕ। ਆਹ ਵੇਖੋ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ।
ਆ ਦੋ ਬੇੜੀਆਂ ਹੀ, ਇੱਕ ਤੇ ਦਾਲ ਫੁਲਕਾ ਤੇ ਦੂਜੇ ਤੇ ਹੈਗਾ ਸੁੱਕਾ ਰਾਸ਼ਨ।
ਹਾਂ,
ਚਾਵਲ ਆ ਗਏ, ਉਹ ਲੈਣਾ ਚਾਵਲ।
ਅਜੇ ਤੱਕ ਤੇਰੇ ਪਿੰਡ ਸੁੱਕਾ ਰਾਸ਼ਨ ਨਹੀਂ ਨਾ ਪਹੁੰਚਿਆ ਅਜੇ ਤੱਕ।
ਚੱਪੂ ਮਾਰ ਬਈ, ਤੇਰੇ ਚੱਪੂ ਨਾਲ ਚੱਲਣਾ ਹੁਣ।
ਆ ਬਸ ਆ ਗਏ ਸਮਝ ਲਾ, ਆਹ ਵੀ ਹੋ ਗਈ ਗੱਲ।
ਇਹ ਜਿਹੜਾ ਇੱਥੇ ਬੰਦਾ ਹਮੇਸ਼ਾ ਫਾਇਦਾ ਨੁੱਕਰ ਵਾਲੀ ਆ, ਇੱਧਰ ਤੇ ਇੱਧਰ।
ਇਹ ਚੱਲੇ ਤਾਂ ਡੇਰਿਆਂ ਨੂੰ ਤਾਂ ਆ ਬੇੜੀ ਆ ਜੂਗੀ ਨਾ, ਤਾਲਮੇਲ ਬਣਾ ਕੇ ਚੱਲ ਬੇੜੀ ਆ ਜੂਗੀ ਨਾ ਤੇਰੇ ਪਿੰਡ।
ਹੈ ਤਾਲਮੇਲ ਬਣਾ ਵੀ ਬਰਾਬਰ ਤਾਂ ਤੁਰਨੀ ਆ ਇਹ, ਤੂੰ ਕੱਲਾ ਨਾ ਸੋਚ।
ਹਾਂ, ਐਕਸਪੀਰੀਅੰਸ ਕਰੋ ਤੁਸੀਂ।
ਚਾਲ ਆ ਚਾਲ ਬਣਾ।
ਇਹ ਕੱਲਾ ਸੋਚਦਾ ਵੀ ਮੈਂ ਹੀ ਚਲਾਉਂਦਾ।
ਨਾ ਹਰਮਨ ਪਿੱਛੇ ਚੱਲੇ ਆ।
ਇਹ ਵਜਨ ਸਾਡਾ ਇਕੱਲਾ ਹੀ ਚੱਕੀ ਫਿਰਦਾ ਇਹ।
ਇੱਕ ਕੁਆਂਟਲ ਦੀ
ਚੱਲ ਚੱਲ, ਸ਼ਾਮ ਨੂੰ ਤੈਨੂੰ ਦੇਸੀ ਪਿਆਉਣੀ ਜੇ।
ਚੱਲਦਾ ਥੱਲੇ ਨੂੰ ਹੋ ਕੇ।
ਆਹੋ, ਥੱਲੇ ਚੱਲ ਥੱਲੇ।
ਸ਼ਾਮ ਨੂੰ ਤੈਨੂੰ ਦੇਸੀ ਪਿਆਉਣੀ ਜੇ।
ਰਮ।
ਹੁਣ ਬਾਬੇ ਨਾਲ ਹੋ ਗਈ ਗੱਲ, ਗੱਡੀ ਪਿਲਾਉਣੀ ਜੇ ਸ਼ਾਮ ਨੂੰ।
ਹੌਲੀ ਬੋਲ, ਹੌਲੀ ਬੋਲ, ਤੈਨੂੰ ਕੋਈ ਨਹੀਂ ਸਮਝ ਲੱਗਦੀ।
ਫੌਜੀ ਲਾਦਾ ਉਹ ਵੀ ਮੈਨੂੰ।
ਸ਼ਾਮ ਨੂੰ ਦਾਰੂ ਪੀਏਗਾ, ਦਾਰੂ ਪੀ।
ਇੱਧਰ ਆ ਗਏ ਮਿੱਤਰੋ ਨੰਗਲ ਪਿੰਡ, ਨੰਗਲ ਹੀ ਨਾ।
ਨੰਗਲ ਬੰਦੇ।
ਲਾਗੀ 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 ਥੱਲੇ।
ਆ ਮੋਟਰ ਦੇਖ ਲਿਓ, ਮੋਟਰ ਨਾ ਲੱਗ ਜਾਵੇ ਨਾਲ।
ਚਲੋ ਚਲੋ, ਮੋਟਰ ਮੋਟਰ ਚੁੱਕਦੀ।
हल्का सा होकर के ट्रैक्टर के उधर लेना, उतरो, वेट कम करो।
ਵਾਹਿਗੁਰੂ।
ਹਾਂਜੀ ਹਾਂਜੀ।
आओगे कभी आगे।
ਆਪਾਂ ਨੀਚੇ ਹੋਈਏ।
ਸਾਡੇ ਵਾਲੇ ਫੋਨ ਉਧਰ ਦੇ ਦਿਓ।
ਪੱਥਰ ਲੱਗ ਜਾਣੀ ਥੱਲੇ।
ਕੋਈ ਨਹੀਂ ਯਾਰ, ਇੱਥੋਂ ਦਿਖਾ ਦੇ।
ਲੱਗ ਜਾਣਾ ਨਾਲ, ਇੱਥੇ ਰਹਿਣ ਦੇ।
ਕਿੱਥੇ ਆ? ਆ ਤਾਂ ਵਾਲ ਇਕੱਠੀ ਕਰੋ ਪਹਿਲਾਂ।
ਇੱਥੇ ਆਇਆ ਪਹਿਲਾਂ ਰਾਸ਼ਨ? ਰਾਸ਼ਨ ਲੈ ਕੇ ਆਇਆ ਵੀ?
ਪਹਿਲਾ ਚਾਂਸ ਤੁਹਾਡਾ ਹੀ ਆ।
ਪੱਕੀ ਗੱਲ ਆ?
ਪਹਿਲੇ ਅਸੀਂ ਆਏ ਬਾਈ।
ਹਾਂ, ਪਹਿਲਾ ਚਾਂਸ ਤੁਹਾਡਾ ਹੀ ਆ।
ਪਹਿਲਾਂ ਮੈਂ ਕਹਿੰਦਾ ਅਸੀਂ ਆਏ।
ਉਹ ਅਸੀਂ ਇੱਧਰ ਪਿੰਡ ਦੇ ਨੰਗਲੀ ਪਿੰਡ ਦਾ ਲਈ, ਨੰਗਲ ਪਿੰਡ ਵਾਲੀ ਆਪਾਂ। ਤੇ ਤੁਸੀਂ ਕਿੱਧਰ ਚੱਲੇ ਜੇ?
ਆ ਇਹਨਾਂ ਨਾਲੇ ਆਪੇ ਨੇ ਇੱਕ ਘਰ ਨੂੰ ਇੱਕ ਲਿਫਾਫਾ ਦੇਣਾ ਚੰਗਾ, ਆਪੇ ਸਰਪੰਚ ਆ ਚੰਗਾ।
ਬਸ ਠੀਕ ਆ, ਠੀਕ ਆ।
ਠੀਕ ਆ, ਉਹ ਵੀਰ ਉਹਨਾਂ ਨੂੰ ਪਤਾ ਨਹੀਂ।
ਚਲੋ ਠੀਕ ਆ ਫਿਰ।
ਤੇ ਤੂੰ ਅੱਜ ਜਿੱਦਾਂ ਨਾ ਕੀਤਾ ਨਹੀਂ ਰੱਖ
ਹਾਂ, ਜਿੱਦਾਂ ਵੀ ਤੁਸੀਂ ਕਹਿਣਾ ਉਦਾਂ ਫੜਾ ਦੇਣਾ ਸੀ।
ਬਸ ਇਹ ਧਿਆਨ ਰੱਖੋ ਕਿ ਕਿਸੇ ਦੇ ਇਦਾਂ ਜ਼ਿਆਦਾ ਲੋੜ ਤੋਂ ਵੱਧ ਨਾ ਕੋਈ ਲਵੇ।
ਲੋੜ ਤੋਂ ਵੱਧ ਨਾ ਹੋਵੇ ਜੀ ਕੋਈ।
ਵੇਖ ਲਿਆ ਜੀ।
ਤੁਸੀਂ ਆਪ ਲੱਗੋ।
ਆਟਾ ਨਹੀਂ ਚਾਹੀਦਾ?
ਨਹੀਂ, ਪਾਣੀ ਦੇ ਦਿਓ, ਪਾਣੀ।
ਰਾਸ਼ਨ ਤੇ ਪਾਣੀ ਦੇ ਦਿਓ ਇਹਨਾਂ ਨੂੰ।
ਜਿਹਨੂੰ ਆਟਾ ਨਹੀਂ ਚਾਹੀਦਾ ਮੰਗ ਕੇ ਲੈ ਲਓ, ਕੋਈ ਗੱਲ ਨਹੀਂ ਬੀਬੀ ਜੀ।
ਆਟਾ ਨਹੀਂ ਚਾਹੀਦਾ, ਪਾਣੀ ਚਾਹੀਦਾ।
ਆ ਮਾਤਾ ਜੀ ਆ ਤਾਂ ਹੀ ਗੱਲ। ਆਟਾ ਜਿੰਨਾ ਕੁ ਹੈਗਾ ਉੱਧਰ ਰਹਿਣ ਦਿਓ ਤੇ ਬਾਕੀ ਆ ਪਾਣੀ ਵਾਲ ਤੁਸੀਂ ਹੋ ਜਾਓ। ਹਾਂਜੀ ਹਾਂਜੀ, ਪਾਣੀ ਲਿਆਂਦਾ ਨਾਲ।
ਪਾਣੀ ਦੇ ਬਾਬਾ, ਪਾਣੀ ਮੈਂ ਮੰਗਿਆ।
ਆ ਲਓ ਜੀ।
ਸਾਰੇ ਪਾਸੇ ਵੇਖ ਲਓ, ਇੱਧਰ ਆ ਪਹਿਲਾ ਪਿੰਡ ਜਿੱਧਰ ਆਪਾਂ ਪਹੁੰਚ ਕੀਤੇ, ਨੰਗਲ ਪਿੰਡ।
ਲੋੜਵੰਦ ਨੂੰ ਦਵਾਓ, ਲੋੜਵੰਦ ਨੂੰ।
Okay okay.
ਇਹ ਵੀਰ ਬਹੁਤ ਸੀਮਤ ਆ, ਮੰਨ ਲਓ ਵੀ ਲੋੜ ਸਵੇਰੇ ਫੇਰ ਆ ਜਾਣਾ।
ਸਵੇਰੇ ਫੇਰ ਆ ਜਾਂਗੇ ਵੀਰੇ।
ਦਿਹਾੜੀ ਦਾ ਵੀ ਫੇਰ ਆ ਜਾਣਾ।
ਨੂੰ ਮਿਲ ਜਾਵੇ ਯਾਰ, ਇਹਨਾਂ ਦੀ ਇੱਕ ਨੂੰ ਚਾਰ ਜਾਓ, ਇੱਕ ਨੂੰ ਇੱਕ ਹੀ ਨਾ ਮਿਲੇ।
ਆਪਾਂ ਦਿਹਾੜੀ ਫੇਰ ਆਪਾਂ ਅਗਲੇ ਦਿਨ ਫੇਰ ਆ ਜਾਣਾ ਆਪਾਂ।
ਰਾਸ਼ਨ ਬਥੇਰਾ ਆ ਰਿਹਾ ਬਾਈ, ਬਹੁਤ।
ਇਹ ਵੀ ਰੋਪੜ ਤੋਂ ਆਏ ਜਿਹੜੇ ਸੇਵਾ ਲੈ ਕੇ ਆਏ ਹੋ।
ਬਹੁਤ ਧੰਨਵਾਦ ਜੀ ਤੁਹਾਡਾ।
ਰੋਪੜ ਤੋਂ ਆਏ ਹੋ।
ਓ ਹਾਂ ਜੁੱਟ ਠੀਕ ਹੈ।
ਬਜੇ ਤੁਸੀਂ ਇਹ ਠੀਕ ਆ।
ਇਹਦਾ ਨੀ ਇਹਨੂੰ ਮੁੰਡੇ ਦੋ।
ਆ ਦੋ ਮੁੰਡੇ ਨੂੰ ਯਾਰ।
ਇਹ ਤਿੰਨੇ ਜਿਹੜੇ ਘਰ ਵੱਖੋ
ਅਚਾਰ ਦੇਣਾ ਕਿਹਨੇ? ਅਚਾਰ ਵੀ ਦੇ ਦਿਓ ਯਾਰ।
ਅਚਾਰ ਵੀ ਦੇਈ ਜਾਓ ਨਾਲ।
ਆਏ ਵੀ ਨਹੀਂ।
ਪਾਏ ਥੱਲੜੇ ਪਾਸੇ ਹੈਗਾ ਮੇਰੇ ਖਿਆਲ ਨਾਲ, ਵੇਖਿਆ ਹੈਗਾ ਰਾਸ਼ਨ ਇਹ ਚ ਵਾਧੂ ਆ ਨਾ ਆਪਣੇ। ਹਾਂ ਹੂੰ
ਰਾਸ਼ਨ ਤਾਂ ਵਾਧੂ ਆ। ਪਾਣੀ ਦੇ ਪੇਟੀਆਂ ਉਹਦੇ ਵਿੱਚ ਆ, ਦੂਜੀ ਵਿੱਚ।
ਹਾਂ,
ਆਟਾ ਦੇ ਦਿਓ, ਆਟਾ।
ਆ ਪਾਣੀ ਥੱਲੇ ਹੈਗਾ, ਪਾਣੀ ਵੀ ਦੇ ਦਿਓ।
ਆ ਭਾਈ ਬੈਠੀ। ਹਾਂ, ਆ ਲਓ ਬਾਈ, ਵੰਡ ਦਿਓ ਬਾਈ, ਭਾਈ ਥੋੜਾ ਥੋੜਾ ਦੇ ਦਿਓ ਪਾਣੀ।
ਆ ਇਧਰ ਆਲੂ ਗੰਡੇ
ਕਿੱਥੇ ਚਲ ਗਏ ਹੋ?
ਹੈ ਨਹੀਂ ਨਹੀਂ, ਉਹ ਤੁਸੀਂ ਆਪਣਾ ਸਮਾਨ ਵੰਡ ਕੇ ਆ ਜਾਓ।
ਇਹ ਆਟਾ ਉਧਰ ਹੀ ਆ, ਵਈਆਂ ਵਾਲੇ, ਵਈਆਂ ਵਾਲੇ ਅਗਲੇ ਪਿੰਡ ਆ ਉੱਥੇ। ਹਾਂਜੀ
ਬਾਬਾ ਪਤਾ ਯਾਰ।
ਦੇਖੋ ਪੁੱਠਾ ਪੁੱਠਾ ਕਰਿਓ, ਪੁੱਠਾ। ਅੱਛਾ ਤੁਸੀਂ ਆ ਜਾਓ ਫਿਰ, ਕਿੰਨੀ ਦੇਰ ਲੱਗਣੀ ਆ?
ਫਟ ਕੇ ਵਜਨ ਨਾਲ ਹੋ ਗਏ।
ਹੋਰ ਬੱਚੇ ਸਮਾਪਤੀ ਹੋ ਗਈ ਸਾਰੀ ਹੈ ਨਾ?
ਉਹ ਵੀ ਤਿੰਨ ਉਹ ਰੱਖੇ ਉਹਨਾਂ ਨੂੰ ਦੇਣੇ ਵਾਸਤੇ ਜਿਹੜੇ ਕਹਿੰਦੇ ਸੀ ਨਾ ਆਪਾਂ ਵਿੱਚ ਤੋਂ ਲਾ ਕੇ।
ਕੋਈ ਨਹੀਂ ਕੋਈ ਨਹੀਂ, ਤੁਸੀਂ ਦੋ ਆ ਜਾਓ, ਤੁਹਾਨੂੰ ਦੱਸ ਦੇ, ਫੋਨ ਕਰ ਦਿਓ।
ਮੰਨਿਆ ਲਿਓ
ਨਹੀਂ ਨਹੀਂ ਯਾਰ,
ਅੱਧਾ ਘੰਟਾ
ਤੋੜਾ ਲੈ ਲਾ।
ਲੈ ਜਾਓ, ਲੈ ਜਾਓ। ਥੈਲਾ ਗਿੱਲਾ ਹੀ ਥੈਲਾ, ਧਿਆਨ ਨਾਲ। ਮੈਂਬਰ ਇੱਕ ਇੱਕ ਲਿਓ ਵੀ।
ਇੱਕ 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 ਘਰ ਦਾ ਮੈਂਬਰ ਇੱਕ ਇੱਕ ਚੀਜ਼ ਲਿਓ ਯਾਰ।
ਬਸ ਤੁਹਾਡੇ ਦਾ ਹੈਗਾ, ਬਸ ਬਾਕੀ ਰਾਸ਼ਨ ਮੁੱਕ ਲਿਆ ਬਾਈ।
ਉਹ ਮੁੱਕ ਲਿਆ ਹੁਣ।
ਉਹ ਟਰੈਕਟਰ ਭਰਾ ਬਾਕੀ ਤਾਂ
ਉਹ ਭੀੜ ਨਾ ਪਾਓ ਯਾਰ, ਥੋੜੇ ਥੋੜੇ ਪਿੱਛੇ ਹੋਏ ਤੁਸੀਂ ਕਿੱਧਰ ਆ ਰਹੇ ਯਾਰ?
ਉਹ ਦੇ ਦੇਣੇ ਇਹਨਾਂ ਨੂੰ। ਆਟਾ ਦਓ, ਆ ਲਓ ਆਟਾ।
ਇੱਕ ਘਰ ਦੇ ਇੱਕ ਮੈਂਬਰ ਸੌਦਾ ਮਿਲਣਾ ਜੇ ਮੈਂ ਦੂਜਾ ਨੇ ਖੜੇ ਹੋ।
ਮੇਰੇ ਉਹ ਖੜਿਆ ਨਹੀਂ
ਥੋੜੇ ਅੱਗੇ ਨੂੰ ਪਿੱਛੇ ਨੂੰ ਕਰਾ ਦਿਓ ਜੀ।
ਮਾਤਾ ਜੀ ਇੱਧਰ ਕਿੱਧਰ ਤੁਸੀਂ ਜਾ ਰਹੇ ਹੋ? ਉੱਧਰ ਹੋਇਓ।
ਲਓ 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 ਮਾਤਾ, ਲਓ।
ਆ ਮਿਲੇ ਨਹੀਂ ਤੁਹਾਨੂੰ ਰਸ?
ਫੇਰ ਆ ਜਾਂਗੇ ਸਵੇਰੇ, ਫੇਰ ਆ ਜਾਣਾ।
ਸਵੇਰੇ ਫੇਰ ਆ ਜਾਂਗੇ, ਏਦਾਂ ਨਾ ਕਰੋ। ਪਰ ਮਾਤਾ ਜੀ ਤੁਹਾਨੂੰ ਮਿਲ ਗਿਆ, ਤੁਸੀਂ
ਉਹ ਨਾ ਏਦਾਂ ਕਰੋ, ਆ ਬੇਨਤੀ ਤੁਹਾਡੇ ਗਾੜੀ ਆ ਵੀ ਚਲੋ।
ਬਈ ਸਾਰਿਆਂ ਨੂੰ ਮਿਲ ਜਾਂਦੇ, ਸਭ ਭੁੱਖੇ ਬੈਠੇ ਵਿਚਾਰੇ।
ਤੁਹਾਨੂੰ ਮਿਲਿਆ ਨਹੀਂ ਅੱਗੇ?
ਆ ਲਓ ਜੀ, ਫੜੋ ਜੀ,
ਅਚਾਰ ਹੈਗਾ
ਅਚਾਰ ਦੇ ਦਿਓ
ਸਾਰਾ
ਸਵੇਰੇ ਫੇਰ ਆ ਜਾਣਾ ਆ, ਕੋਈ ਸਵੇਰੇ ਭਾਜੀ ਸਵੇਰੇ ਫੇਰ ਆਏ ਨਾ।
ਬਾਈ, ਸਵੇਰੇ ਫੇਰ ਆ ਜਾਣਾ ਰਾਸ਼ਨ।
ਆ ਬਸ ਭਾਜੀ, ਕੋਈ ਨਹੀਂ।
ਧਿਆਨ ਨਾਲ।
ਦੇਖਿਓ ਦੇਖਿਓ, ਬਸ ਬਸ, ਹੁਣ ਚੱਲ ਜਾਣੀ, ਚੱਲ ਜਾਣੀ, ਚੱਲ ਜਾਣੀ ਹੁਣ।
ਸੜਕ ਆਣਾ ਥੱਲੇ ਦੇ ਹੁਣ ਹੁਣ ਹੋਣੀ ਸੂਤਰ ਬਸ।
ਸਰਪੰਚ ਨਹੀਂ ਲਾਉਣਾ ਪੈਣਾ।
ਹਾਂ, ਗੱਲ ਸਹੀ ਕਹੀ ਵੈਸੇ ਤੁਸੀਂ।
ਇਹ ਸਰਪੰਚ ਨਹੀਂ ਲਾਉਣਾ ਹੁਣ, ਕੱਲਾ ਸਰਪੰਚ ਹੀ ਲਾਊ।
ਓਕੇ ਬਾਈ, ਗੁੱਡ ਨਾਈਟ।
ਆਏ ਤੇ
ਸਾਡੇ ਫੋਨ ਰੱਖ ਲਿਆ ਕਰੋ ਭਰਾਵਾ।
ਉਹ ਆ ਭਰਾਵਾ, ਇਹ ਨਾ ਦੇ ਦਿਓ ਵਿੱਚ ਕਿਤੇ ਕਹਾਂ ਵੀ ਆ।
ਲੈ ਜਾਓ ਬਹਿ ਸਰਪੰਚ ਸਾਹਿਬ। ਉਹ ਹੈਲੋ ਗੁੰਗੇ ਜੇ, ਟ੍ਰੇਨ ਟੁੱਟ ਗਈ ਸਾਲੀ ਲੱਗਦਾ।
ਉਹ ਲੱਖੀ, ਇੱਕ ਸਾਈਡ ਹੋ, ਇੱਧਰ ਹੋ ਇੱਕ ਜਣਾ।
ਇੱਧਰ ਮੂੰਹ ਕਰ ਲਓ ਸਰਪੰਚ ਸਾਹਿਬ।
ਨਾ ਨਾ, ਇਹ ਜ਼ਿਆਦਾ ਨਾ ਹੁਣ ਅੱਗੇ ਪਿੱਛੇ ਹੋ।
ਇੱਧਰ ਵੇਖੋ ਹੁਣ ਲੰਗਰ ਦੇ ਕੇ ਤੇ ਵਾਪਸੀ ਕਰ ਆਏ ਆ।
ਆ ਝੋਨਾ ਨਾਲੇ ਉੱਚਾ ਆ ਗਿਆ, ਝੋਨਾ ਉੱਚਾ ਆ ਗਿਆ ਨਾ।
ਆਹ ਚੱਕਰ ਆ, ਬੜਾ ਔਖਾ ਹੋਇਆ ਪਿਆ ਯਾਰ। ਤੁਸੀਂ ਵੇਖਿਆ ਹੋਣਾ ਪਿੱਛੇ ਵੀ ਰਾਸ਼ਨ ਨੂੰ ਵੀ ਲੋਕ ਕਿੱਦਾਂ ਆ ਰਹੇ, ਕਿਉਂਕਿ ਲੋਕਾਂ ਦੇ ਘਰਾਂ 'ਚ ਕੁਝ ਹੈਗਾ ਨਹੀਂ। ਸਾਡੇ ਆਪ ਨਹੀਂ ਹੈਗਾ ਸਾਡੇ ਘਰਾਂ 'ਚ, ਸਾਨੂੰ ਤੇ ਆਪ ਘਰ ਦੇ ਕਹਿੰਦੇ ਕਿ ਆਪਣਾ ਘਰ ਤੇ ਵੇਖ ਲਓ, ਬਚਾ ਲਓ, ਪਰ ਮੈਂ ਕੋਈ ਗੱਲ ਨਹੀਂ।
ਅਗਲੇ ਪਾਸੇ ਕੋਈ ਨਾਲਾ ਤਾਂ ਨਹੀਂ ਹੈ ਇੱਧਰ?
ਬਸ ਬਸ
ਆਈ ਬਾਬਾ ਬਾਈ,
ਆਏ ਚਾਹ ਪੀ ਲਓ।
ਆ ਲੈ ਲਓ, ਵਿੱਚ ਪਾਏ ਵੀ ਤਾਂ ਹੈਗੇ ਵੈਸੇ, ਲੈ ਲਓ।
ਇਹ ਚ ਪਾ ਦੋ, ਪੈ ਜਾਏਗਾ ਇਹ ਚ ਕਿ ਨਹੀਂ?
ਨਾ ਜੀ ਬਸ ਟਾਈਮ ਹੋ ਗਿਆ ਜੀ।
ਪੈ ਜਾਏਗਾ, ਪੈ ਜਾਏਗਾ।
ਅੱਛਾ, ਹੋਰ ਗੱਲ ਹੋਰ ਦੇ ਦੋ ਕੋਈ।
ਆਹ ਫੜ ਹੀ ਲਓ ਏਦਾਂ, ਤੁਸੀਂ ਆਹ ਲਾਇਓ,
ਬਾਕੀ ਤੁਸੀਂ ਬਾਹਰ ਇੱਥੇ ਰਹਿਣਾ, ਜਾਣਾ ਕਿ ਨਹੀਂ ਆ?
ਕੋਈ ਗੱਲ ਨਹੀਂ ਬਾਈ। ਅੰਦਰ ਬਾਈ ਗਿਆ ਪਾਣੀ ਕਿ ਨਹੀਂ ਬਚ ਗਿਆ?
ਜਿਹੜੇ ਜਾਣ ਵਾਲੇ ਕੱਲ ਵੀਰਾਂ ਨੂੰ ਪਤਾ ਉਹ ਚੱਲ ਗਏ ਸੀ ਉਹ।
ਮਾਲ ਡੰਗਰ ਘਲਾਤਾ ਓ ਮਾਲ ਡੰਗਰ
ਬਚਾਅ ਹੋ ਗਿਆ ਜੀ ਤੁਹਾਡਾ? ਠੀਕ ਹੈ ਜੀ। ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ।
ਵਾਂਡ ਨਾ ਜਰਨੈਲ ਨਾਲ ਕਰਿਓ ਕਨੈਕਟ।
ਹੈਲੋ,
ਤੁਹਾਡੇ ਉਹ ਵੱਡੇ ਘਰ ਪਤਾ ਨਹੀਂ ਉਹ ਗੱਡੀ ਗੁੱਡੀ ਘਲਾਉਣ ਲੱਗੇ ਮੇਰੇ ਖਿਆਲ ਚੋਪਰ ਦੀ, ਪਤਾ ਨਹੀਂ ਕੱਲ ਆਉਂਦਾ ਹੋਣੀ ਆ।
ਮੈਂ ਵੀਡੀਓ ਕਾਲ ਕਰਦਾ ਤੁਹਾਨੂੰ, ਹਾਲ ਦਿਖਾਉਂਦਾ ਉਰੇ ਦੇ ਜੀ।
ਹਾਂ, ਪਤਾ ਨਹੀਂ ਇਹਦਾ ਸਿੰਮੂ ਨਹੀਂ ਲੱਗੇ ਘਲਾਉਣ।
ਓਕੇ ਓਕੇ, ਹਾਂਜੀ। ਆ ਨੈਕਸਟ ਟਾਈਮ ਆ ਦਵਾਈਆਂ ਜੀ ਅਸੀਂ ਲੈ ਕੇ ਆਣੀ ਆ ਫਿਰ।
ਸਾਰੇ ਬੰਦੇ ਜਿੰਨਾ ਦੇ ਘਰੋਂ ਬਾਹਰ ਆਉਣਾ ਜਾਣਾ ਹੁੰਦਾ ਉਹਨਾਂ ਵਾਸਤੇ।
ਹੁਣ ਉਰੇ ਪ੍ਰੋਬਲਮ ਬਹੁਤ ਹੋਈ ਵੀ ਆ ਜੀ ਉਰੇ ਬਿਮਾਰੀਆਂ ਦੀ ਜੀ। ਹੁਣ ਇਹ ਡੰਗਰ ਆ ਦੇਖੋ ਪਿੰਡ ਵਾਲੇ ਖੜੇ ਜੀ।
ਉਹ ਫਿਰ ਅਸੀਂ ਚੱਲੇ ਆਪਣੇ ਉੱਧਰ ਜਿੱਧਰੋਂ ਅਸੀਂ ਆਏ ਹਾਂ। ਬਾਕੀ ਵੇਖੋ ਹੁਣ ਅੱਗੇ ਦਾ ਕੀ ਪਲਾਨ ਹੈਗਾ, ਕਿੱਧਰ ਨੂੰ ਜਾਂਦੇ ਆ।
ਜਿਹੜਾ ਆਪਾਂ ਰਾਸ਼ਨ ਪਹੁੰਚਾਇਆ ਨਾ ਜੀ, ਜੇ ਆਪਾਂ ਐਨ ਉਹ ਬੰਦਿਆਂ ਨੂੰ ਪਹੁੰਚਾਇਆ, ਨਹੀਂ ਸੀ ਬਾਹਰ ਵਾਲੇ ਤਾਂ ਬਹੁਤ ਇਕੱਠਾ ਕਰੀ ਜਾਂਦੇ ਤੇ ਮੋੜਾਂ ਤੇ।
ਆਹ ਹੁਣ ਜਾਂਦੇ ਟਰੈਕਟਰ ਟਰਾਲੀਆਂ ਦੀ ਸੇਵਾ ਕਰਨ।
ਚਲੋ ਮਿਹਰਬਾਨੀ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੁਹਾਡਾ।
ਹਾਏ ਹਾਏ, ਬਹੁਤ ਬਹੁਤ
तभी भी एनडीआरएफ से बढ़िया ही चल रही है स्पीड।
ਵਜਨ ਵੀ ਬਹੁਤ ਥਾ,
वैसे वेट ज्यादा हो गया पहला।
ਵੇਟ ਜ਼ਿਆਦਾ ਹੋ ਗਿਆ, ਪੁਰਾਣੀ ਕੋਈ ਪੈ ਗਈ।
2-3 ਕੁਇੰਟਲ 2 ਕੁਇੰਟਲ ਆਟਾ ਦਾ ਹੋਣਾ।
ਆ ਇਹਦਾ ਧੰਨਵਾਦ ਤੁਹਾਡਾ, ਤੁਸੀਂ ਅਸੀਂ ਅੱਖਾਂ ਦੇ ਬਚ ਬੁੱਝ ਕੇ ਬੈਠ ਕੇ ਲੰਘ ਗਏ, ਨਹੀਂ ਕਈਆਂ ਨੇ ਤਾਂ ਲਾਹ ਤੇ।
ਧੰਨਵਾਦ ਸਾਹਿਬ ਜੀ, ਬਹੁਤ ਬਹੁਤ ਤੁਹਾਡਾ। Thank you sir, ਬਹੁਤ ਬਹੁਤ।
हाँ जी हाँ जी हाँ जी, जरूर जी जरूर।
ਦੱਸੋ ਤੁਸੀਂ ਖਿੱਚ ਲੈਂਦੇ ਜੀ।
ਹਾਏ ਓਏ।
ਬਣਾਉਣੇ ਆ।
ਸਿੰਘ ਆ ਗਏ Sewa ਕਰਕੇ ਆਇਆ।
ਆ ਗਏ ਬਾਈ ਜੀ, ਆ ਗਏ, ਆ ਗਏ।
ਆ ਤੂੰ ਬੰਦ ਹੋ ਯਾਰ।
ਬਾਈ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖ ਆਇਆ, ਸਾਰਿਆਂ ਨੂੰ ਘਰੋਂ ਘਰੀ ਜਾ ਕੇ, ਗਲੀ ਗਲੀ ਜਾ ਕੇ ਵੰਡ ਕੇ ਆਏ।
ਅੱਛਾ, ਕਿਵੇਂ ਰਿਹਾ ਫਿਰ?
ਬਹੁਤ ਵਧੀਆ ਰਿਹਾ ਭਾਜੀ।
ਕਿਵੇਂ ਲੱਗਾ Sewa ਕਰਕੇ?
ਵਧੀਆ ਜੀ ਲੱਗਿਆ ਪੂਰਾ।
ਵਧੀਆ ਲੱਗਾ ਪੂਰਾ?
ਹਾਂਜੀ, ਪੂਰਾ ਜੀ ਪੂਰਾ।
ਓਕੇ। ਹਾਂਜੀ ਸਿੰਘੋ, ਫੋਨ ਫਾਨ ਹੋ ਗਏ ਬੰਦ?
ਨਹੀਂ ਚੱਲਣ ਡੇ ਵੀਰ ਜੀ ਫੋਨ।
ਚੱਲਣ ਦੇ ਆ। ਆਪਣੀ ਛੋਟੀ ਦੁਨੀਆ ਕਿੱਥੇ ਰਹਿ ਗਈ?
ਉਹ ਗਏ ਰੋਟੀਆਂ ਡੇ ਪਕਾਉਣ ਘਰੇ, ਰੋਟੀ ਡੇ ਬਣਾਉਣ ਉਧਰ।
ਹੈਂ? ਗੋਰਾ ਉਹ ਵੀ ਗੋਰਾ ਵੀ?
ਆਹੋ ਚੱਲੇ ਉਧਰ ਪੱਕਣ ਦੀ ਮਾਤਾ ਹੋਣੀ, ਮਾਤਾ ਉਹਦੇ ਘਰੇ ਢੋਲੋ ਢੋਲੋ ਦੇ।
ਕੌਣ ਕੌਣ ਹੈ ਅੱਗੇ, ਕੌਣ ਆਇਆ? ਹੈਂ?
ਰੋਟੀ ਨਹੀਂ ਖਾਣੀ ਮੇਰੀ ਗੱਲ। ਪੱਕਣ ਦੀ ਵੀਰ ਜੀ ਰੋਟੀ ਪੱਕਣ ਦੀ ਰਾਤ।
ਉਹ ਬਾਈ ਯਾਰ ਨਹੀਂ, ਰੋਟੀ ਨਹੀਂ ਖਾਣੀ।
ਪੱਕਣ ਦੀ ਚੱਲੀ ਆ। ਠੀਕ ਠਾਕ ਜੇ?
ਆਉਣ ਜਾਣਾ ਆਪਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਭਾਈ, ਤੁਸੀਂ ਇੰਨੀ ਦੂਰੋਂ ਆਏ ਹੈਂ।
ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ, ਸਾਡਾ ਸਾਥ ਦਿੱਤਾ ਸਾਨੂੰ ਬਗਾਨੇ ਏਰੀਏ 'ਚ।
ਉਹ ਕੋਈ ਗੱਲ ਨਹੀਂ ਯਾਰ।
ਕੇਪੀ ਤੇਰਾ ਛੋਟਾ ਜਿਹਾ ਲਿਆਂਦਾ ਉਹ ਛੋਟਾ ਜਿਹਾ
ਕੀ? ਹਾਂ
ਹਾਂ,
ਉਹ ਆ ਗਿਆ।
ਆਵੇ ਆ ਗਿਆ।
ਉਹ ਆ ਗਿਆ, ਆ ਗਿਆ ਡੇਲਾ ਬਾਈ।
ਲੈਣ ਦਾ ਉਹਨੂੰ ਕਿੱਦਾਂ ਲੱਗਾ ਮੁੰਡਾ ਉਹ?
ਲਿਆਂਦਾ ਬਾਈ, ਲਿਆਂਦਾ। ਮੁੰਡਾ ਵਧੀਆ ਤਾਂ
ਰੰਗੀਲਾ ਏ।
ਰੰਗੀਲਾ
ਜ਼ੋਰ ਮਾਰਦਾ ਪੂਰਾ ਬਾਈ ਪਾਣੀ ਮਾ।
4x4 ਆਏ ਨਾ।
4x4 ਹੈ ਛੋਟਾ
4x4 ਆ।
ਆਵੇ ਆ ਗਿਆ ਬਾਈ, ਤੂੰ ਦੇ ਹੁਣ।
ਛੋਟਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਡਾਊਨ ਹੋ ਗਿਆ ਵਾ।
ਹੋ ਗਏ ਆ?
ਹਾਂ ਹੋ ਗਿਆ।
ਮੇਰਾ ਨਹੀਂ ਹੋਇਆ, ਚੱਲਣ ਦੇ।
ਇਹ ਕੀ ਆ?
ਤੇਰਾ ਚੱਲਦਾ ਨਹੀਂ ਬਾਕੀ ਟਾਕੀ।
ਕਹਿ ਮਾੜਾ ਜਿਹਾ, ਕਹਿ ਇਹਦੇ ਮੈਨੂੰ ਕਹਿ।
ਵਾਸ਼ਿੰਗ ਮਸ਼ੀਨ।
ਆ ਦੇਖ ਕਲੱਚ ਪਲੇਟਾਂ
ਚਲੋ ਸੂਰ ਗਿਆਨੀ।
ਚਲੋ ਫਿਰ, ਚਲੋ
ਹਾਂ,
ਚੱਲ ਠੀਕ ਆ ਕੇਪੀ।
ਚਲੋ ਚਲੋ। ਉਹ ਨਹੀਂ, ਰੋਟੀ ਖਾ ਕੇ ਜਾਣਾ ਆ, ਇਕੱਠੇ ਜਾਣਾ
ਕਲੱਚ ਪਲੇਟ ਨਹੀਂ ਨਹੀਂ ਯਾਰ, ਨਹੀਂ ਬਈ ਰੋਟੀ ਨਹੀਂ ਗਿਆਨੀ, ਕਲੱਚ ਪਲੇਟਾਂ ਡਾਊਨ ਆ।
ਫੇਲ ਆ।
ਹਾਂ ਹਾਂ, ਜਿੱਥੋਂ ਲੈ ਕੇ ਆਏ ਤੇ ਚਲਾਓ ਉਧਰ ਚੱਲੀਏ।